ਸਾਡੇ ਚੱਲਦੇ ਸੀ, ਉਹ ਆਪਾਂ ਟਰਾਂਸਫਾਰਮਰ ਸਟਾਰਟ ਕਰ ਲਿਆ with the help of video conference। ਉਹ ਚਲਾ ਜਿਹੜੇ ਬੰਦ ਹੋਇਆ ਸੀ, ਉਹ ਚੱਲ ਪਿਆ। ਅੱਠ ਫੀਡਰ ਸਾਡੇ ਚੱਲਦੇ ਸੀਗੇ ਖੇਤੀਬਾੜੀ, ਜਿਨ੍ਹਾਂ ਨੂੰ ਸਵੇਰੇ ਲਗਭਗ ਘੰਟਾ ਸਵਾ ਘੰਟਾ ਸਪਲਾਈ ਮਿਲੀ ਆ, ਮੁੜ ਕੇ ਟਰਾਂਸਫਾਰਮਰ ਬੰਦ ਹੋ ਗਿਆ। ਹੁਣ ਅਸੀਂ ਉਹੀ ਅੱਠ ਫੀਡਰ ਜਿਹੜੇ ਆ, ਉਹਨਾਂ ਦੀ ਰਹਿੰਦੀ 7 ਘੰਟੇ ਸਪਲਾਈ ਦੇਣ ਲੱਗੇ ਆ। ਓਕੇ।
ਦੇ ਲਾਗੇ ਹੋਣੇ।
ਅੱਛਾ, ਇੰਨੇ ਪਿੰਡਾਂ ਨੂੰ ਮੁਸ਼ਕਲ ਆ ਰਹੀ ਤਿੰਨ 4-5 ਦਿਨ ਤੋਂ ਦੱਸ ਰਹੇ ਹੋ ਤੁਸੀਂ?
ਹਾਂਜੀ, ਹਾਂਜੀ। ਹਾਂਜੀ।
ਹੁਣ ਇਹ ਤੁਹਾਨੂੰ ਕੀ ਜਵਾਬ ਦਿੱਤਾ ਗਿਆ ਬਿਜਲੀ ਵਿਭਾਗ ਇਹਨਾਂ ਅਧਿਕਾਰੀਆਂ ਵੱਲੋਂ, ਮੁਲਾਜ਼ਮਾਂ ਵੱਲੋਂ?
ਹੁਣ ਤੇ ਇਹੋ ਹੀ ਆ, ਹੁਣ ਫੇਰ ਬੱਤੀ ਪਹਿਲਾਂ ਦੇ ਸਾਰਾ ਬਿਜਲੀ ਘਰ ਹੀ ਬੰਦ ਹੋ ਗਿਆ। ਆਪੇ ਸੁੱਚ ਨੱਪ ਲੈਂਦੇ ਆ ਤੇ ਆਪੇ ਛੱਡ ਲੈਂਦੇ ਆ। ਹੁਣ ਉਹ ਚੱਲ ਵੀ ਪਿਆ ਵਾ ਤੇ ਹੁਣ ਆਂਦੇ ਆ ਵੀ ਟਰਾਈ ਲੈ ਲੈ ਵੇ ਨੇ, ਜਿਹੜੇ ਫੀਡਰ ਚੱਲ ਪਏ ਤੇ ਚਲਾਉਣੇ ਆ। ਗਾੜੀ ਵੇਖੋ ਹੁਣ ਕੀ ਕਰਦੇ ਆ। ਮੈਂ ਤੇ ਇਹੋ ਸਰਕਾਰ ਨੂੰ ਆਨਾ ਵੀ ਜੇ ਇਹਨਾਂ ਨੂੰ ਲੱਖ ਲੱਖ ਰੁਪਈਆ ਤੇ ਰੱਖਿਆ ਤਨਖਾਹ ਤੇ, ਸਾਡੇ ਵਰਗੇ 20-20 ਹਜ਼ਾਰ ਤੇ ਮੁੰਡੇ ਰੱਖ ਲੈਣ। ਹੁਣ ਇਹਦੀ ਇਕੱਲੇ ਦੀ ਲੱਖ ਰੁਪਈਆ ਤਨਖਾਹ ਹੋਣੀ ਆ ਤੇ ਇਹਦੇ ਨਾਲ ਇਹਨੂੰ ਢਾਹ ਕੇ ਤੇ ਪੰਜ ਮੁੰਡੇ ਹੋਰ ਰੱਖਣਾ 20-20 ਹਜ਼ਾਰ ਤੇ, ਤੇ ਜਿਹੜੇ ਖੰਭੇ ਤੇ ਚੜ੍ਹਨ ਵਾਲੇ ਵੀ ਹੋਣ। ਇਹਨਾਂ ਦੇ ਖੰਭੇ ਤੇ ਚੜ੍ਹਨ ਵਾਲਾ ਕੋਈ ਵੀ ਨਹੀਂ ਹੈਗਾ।
ਠੀਕ ਹੈ। ਇਹ ਬਿਜਲੀ ਘਰ ਅੱਗੇ ਕੀ ਕਾਰਨ ਸੀ ਅੱਜ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਫੀਡਰਾਂ ਦੇ ਸਾਰੇ ਹੀ ਬੰਦੇ ਇੱਥੇ ਕਿਸਾਨ ਜਿਹੜੇ ਉਹ ਇਕੱਠੇ ਹੋਏ ਬਿਜਲੀ ਘਰ ਕੱਚਾ ਪੱਕਾ ਵਿਖੇ, ਕਿਉਂਕਿ ਬਿਜਲੀ ਜਿਹੜੀ ਉਹ ਪਹੁੰਚ ਨਹੀਂ ਰਹੀ, ਬਿਜਲੀ ਆ ਨਹੀਂ ਰਹੀ। ਮੋਟਰਾਂ ਵਾਲੀ ਬਿਜਲੀ ਜਿਹੜੀ ਆ, ਘਰਾਂ ਵਾਲੀ 24 ਘੰਟੇ ਵਾਲੇ ਨੂੰ ਕੱਟ ਲੱਗਣ ਦੇ ਨੇ ਜ਼ਿਆਦਾ, ਤੇ ਜਿਹੜੀ ਮੋਟਰਾਂ ਵਾਲੀ ਉਹ ਤੇ ਬਿਲਕੁਲ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਬੰਦ ਹੋਈ ਨੂੰ, ਤੇ ਝੋਨਾ ਜਿਹੜਾ ਸੁੱਕਣ ਦਿਆ ਕਿਸਾਨਾਂ ਦਾ। ਤੇ ਇਹ ਕਰਕੇ ਬਿਜਲੀ ਘਰੇ ਪਹੁੰਚੇ ਸੀ, ਕਿਉਂਕਿ ਬਿਜਲੀ ਘਰ ਵਾਲੇ ਕਹਿੰਦੇ ਇੱਥੇ ਦੋ ਤਿੰਨ ਹੀ ਮੁਲਾਜ਼ਮ, ਇੱਕ ਕਲਰਕ ਆ ਤੇ ਇੱਕ ਸ਼ਾਇਦ ਇੱਕ ਦੋ ਹੋਰ ਆ। ਉਹ ਆਂਦੇ ਸਾਨੂੰ ਪਤਾ ਨਹੀਂ ਕਿੱਦਾਂ ਚੱਲਣੀ ਆ, ਕਿੱਦਾਂ ਸਿਸਟਮ ਚੱਲਣਾ। ਜਿਹੜੇ ਇੱਥੇ ਬਿਜਲੀ ਚਲਾਉਂਦੇ ਨੇ, ਜਿਨ੍ਹਾਂ ਦੀ ਪੱਕੀ ਡਿਊਟੀ, ਉਹ ਹੜਤਾਲਾਂ ਤੇ ਗਏ, ਧਰਨੇ ਤੇ ਗਏ ਆ। ਇਹਦਾ ਅਸੀਂ ਤੇ ਕਹਿੰਦੇ ਸਰਕਾਰ ਕੋਈ ਹੱਲ ਕਰੇ ਜਾਂ ਉਹਨਾਂ ਦਾ ਪੱਕਾ ਹੱਲ ਕਰੇ ਕੋਈ ਤੇ ਜਾਂ ਕਿਸਾਨਾਂ ਦਾ ਹੱਲ ਕਰੇ। ਹੁਣ ਇਹ ਕਿਸਾਨ ਕਿੱਧਰ ਜਾਣਗੇ, ਪਾਣੀ ਕਿੱਥੋਂ ਆਊਗਾ, ਮੋਟਰਾਂ ਕਿੱਦਾਂ ਚੱਲਣਗੀਆਂ ਇਹ ਜੇ ਬਿਜਲੀ ਨਹੀਂ ਪਹੁੰਚ ਰਹੀ ਇੱਥੇ ਦੇ? ਅਸੀਂ ਇਹ ਕਰਕੇ ਸਾਰੇ ਇਕੱਠੇ ਹੋਏ ਨੇ।
ਜੇ ਕੋਈ ਨਹੀਂ ਕੋਈ ਕਾਰਵਾਈ ਹੁੰਦੀ ਜਾਂ ਬਿਜਲੀ ਨਹੀਂ ਚਾਲੂ ਹੁੰਦੀ ਤੇ ਫਿਰ ਅਗਲਾ ਐਕਸ਼ਨ ਕੀ ਹੋ ਸਕਦਾ ਵਾ?
ਇਹ ਸਾਰੇ ਜਥੇਬੰਦੀਆਂ, ਸਾਰੇ ਫੀਡਰਾਂ, ਸਾਰੇ ਪਿੰਡਾਂ ਦਾ ਸਲਾਹ ਕਰਕੇ ਕਿ ਅੱਗੇ ਕੋਈ ਧਰਨਾ ਪੱਕਾ ਜਾਂ ਪ੍ਰੋਟੈਸਟ ਸਰਕਾਰ ਵਿਰੁੱਧ ਜਾਂ ਬਿਜਲੀ ਘਰਾਂ ਵਿਰੁੱਧ ਜਾਂ ਕੋਈ ਸ਼ਿਕਾਇਤਾਂ ਇਹਨਾਂ ਵਿਰੁੱਧ ਜਾਂ ਕਿਸ ਤਰੀਕੇ ਨਾਲ ਵੀ ਹੋ ਸਕਦਾ ਹੈ।
ਇੱਥੇ ਜੋ ਮੌਜੂਦ ਸੀ ਅਫਸਰ, ਉਹਨਾਂ ਨੇ ਕੀ ਕਿਹਾ ਹੁਣ ਤੁਹਾਨੂੰ?
ਉਹ ਕਹਿੰਦੇ ਨੇ ਸਾਨੂੰ ਮਤਲਬ ਕਿ ਇਹਦੇ ਬਾਰੇ ਪਤਾ ਨਹੀਂ ਕਿ ਕਿੱਦਾਂ ਸਿਸਟਮ ਚੱਲਣਾ ਜਿਹੜਾ ਬਿਜਲੀ ਦੇ ਫੀਡਰ ਚਾਲੂ ਕਰਨੇ ਆ, ਤੇ ਉਹ ਅਸੀਂ ਹੌਲੀ ਹੌਲੀ ਇੱਕ ਅੱਧਾ ਹੈਗਾ ਵੀਡੀਓ ਕਾਲ ਦੇ ਜ਼ਰੀਏ ਅਸੀਂ ਚਲਾਉਣ ਦੀ ਕੋਸ਼ਿਸ਼ ਕਰਦੇ ਆ।
ਨਹੀਂ ਵੀ ਉਹਨਾਂ ਨੇ ਜਿਹੜੇ
SDO ਆ ਤੇ
SDO, ਉਹਨਾਂ ਨੂੰ ਵੀ ਨਹੀਂ ਜਾਣਕਾਰੀ ਕਿ ਕਿੱਦਾਂ ਚਾਲੂ ਕਰਨੇ?
ਸਾਨੂੰ ਜਾਣਕਾਰੀ ਹੈਗੀ ਇਹਦੇ ਬਾਰੇ ਕਿ
ਤੇ ਫਿਰ ਉਹਨਾਂ ਨੂੰ ਕਿਵੇਂ ਜੁਆਇਨਿੰਗ ਕਰਾਤੀ ਇਹ?
ਇਹ ਹੁਣ ਸਰਕਾਰ ਨੂੰ ਪਤਾ ਹੋਊ ਜਿਨ੍ਹਾਂ ਰੱਖੇ ਆ ਕਿ ਉਹਨਾਂ ਕਿਹੜੇ ਹਿਸਾਬ ਨਾਲ ਇਹਨਾਂ ਨੂੰ ਰੱਖ ਲਿਆ, ਕਿ ਕਿਹੜੇ ਹਿਸਾਬ ਨਾਲ ਨੌਕਰੀ ਦੇ ਦਿੱਤੀ ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ ਲੱਗਣ ਕਿ ਫੀਡਰ ਕਿੱਦਾਂ ਕਿਹੜਾ ਸਿਸਟਮ।
ਕਿਹੜਾ ਬੇੜਾ ਨੱਪਣਾ ਵਾ, ਕਿਹੜਾ
ਤੇ ਇਹ ਕਰਕੇ ਹੁਣ ਕਿਸਾਨ ਦੁਖੀ ਹੋ ਕੇ ਬੈਠੇ ਨੇ।
ਇਸ ਸੰਬੰਧੀ ਤੁਸੀਂ ਕੋਈ ਹੋਰ ਕੋਈ ਹੋਰ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਕਿਸੇ
ਕਦੋਂ ਦੇ ਧਰਨੇ ਲੱਗੇ ਆ। ਉੱਚ ਅਧਿਕਾਰੀਆਂ ਨਾਲ ਹੋਈਆਂ ਹੈ ਤੇ ਉਹ ਐਕਸ਼ਨ ਆ ਤੇ ਫਿਰ ਵੀ ਇੱਥੇ ਆਉਂਦੀ ਬਿਜਲੀ ਘਰੇ ਆਉਣੀ, ਜਿਹੜੇ ਇੱਥੇ ਮੁਲਾਜ਼ਮ ਇਹਨਾਂ ਨੂੰ ਕਹਿਣਾ ਚਲਾਉਣ ਵਾਸਤੇ। ਇਹ ਹੁਣ ਵੀ ਕਹਿੰਦੇ ਆ ਕਿ ਹੁਣ ਸਮਾਂ ਲਿਆ ਥੋੜਾ ਸਮਾਂ, ਅੱਧਾ ਪੌਣਾ ਘੰਟੇ ਤੱਕ ਹੀ ਚਲਾ ਦਾਂਗੇ, ਜੇ ਚੱਲ ਜੇ ਤੇ ਠੀਕ, ਨਹੀਂ ਤੇ ਫਿਰ ਸੰਗਤ ਜਿਹੜੀ ਫਿਰ ਆਪਦਾ ਕੋਈ ਗਾਂਹ ਦਾ ਪਲਾਨ ਕਰੂ ਕਿ ਧਰਨਾ ਲਾਉਣਾ ਜਾਂ ਕੀ ਸਰਕਾਰ ਵੱਲ ਕੀ ਇੱਥੇ ਕਰਨਾ ਬਿਜਲੀ ਘਰ ਦੇ ਵਿੱਚ। ਕੋਈ ਵੀ ਹੋ ਸਕਦਾ ਜੀ।
ਠੀਕ ਹੈ ਜੀ। ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਐਕਸੀਅਨ ਪੱਟੀ ਬੋਲਦੇ ਆ ਜੀ?
ਹਾਂਜੀ।
ਸਰ, ਇੱਥੇ ਫੀਡਰ ਕੱਚਾ ਪੱਕਾ ਵਿਖੇ ਧਰਨਾ ਲਾਇਆ ਕਿਸਾਨਾਂ ਨੇ, ਕੀ ਮਸਲਾ ਜੀ ਉਹਦਾ?
ਹਾਂਜੀ। ਮਸਲਾ ਜੀ ਆਪਣਾ 3 ਦਿਨਾਂ ਦੀ ਹੜਤਾਲ ਚੱਲ ਰਹੀ ਹੈ ਆਪਣਾ ਜੁਆਇੰਟ ਫੋਰਮ 'ਤੇ।
ਤੇ 3 ਦਿਨਾਂ ਦੀ ਹੜਤਾਲ ਚੱਲਦੀ, ਪਰ ਉਹਨਾਂ ਦਾ ਤਾਂ ਕਹਿਣਾ ਕਿ ਸਾਡੀ 5 ਦਿਨ ਹੋ ਗਏ ਬਿਜਲੀ ਨਹੀਂ ਆਈ ਜੀ।
ਨਹੀਂ, 5 ਦਿਨ ਕਿਵੇਂ?
ਬੰਬੀਆਂ ਵਾਲੀ।
ਹਾਂਜੀ,
5 ਦਿਨ ਕਿਹੜੇ ਦੀ ਕਹਿ ਰਹੇ? ਕਿਹੜੇ ਫੀਡਰ ਦੀ ਕਹਿ ਰਹੇ?
ਇਹ ਕੱਚੇ ਪੱਕੇ ਦੀ ਜੀ, ਇਹ ਬਲੇਰ ਵਾਲੀ ਸਾਈਡ, ਬ੍ਰਹਮਪੁਰ ਵਾਲੀ ਸਾਈਡ।
ਹਾਂਜੀ, ਕੀ ਕਹਿ ਰਹੇ ਹੋ?
ਬਲੇਰ ਵਾਲੀ ਸਾਈਡ 5 ਦਿਨ ਹੋ ਗਏ ਬਿਜਲੀ ਨਹੀਂ ਆਈ ਜੀ ਕਹਿੰਦੇ।
ਕਿਹੜਾ ਫੀਡਰ ਹੈ ਜੀ? ਕਿਹੜਾ ਫੀਡਰ ਹੈ ਸਰ?
ਪੈਂਕਾ, ਬਲੇਰ, ਇਹ ਸਾਰੇ ਜੀ।
ਸਾਰੇ ਹੀ ਪਿੰਡ ਜਿਹੜੇ ਕੱਚਾ ਪੱਕਾ ਦੇ।
ਦੇਖੋ, 3 ਦਿਨਾਂ ਦੀ ਹੈਗੀ ਆ,
ਖੇਤਾਂ ਵਾਲੀ ਜੀ, ਖੇਤਾਂ
ਮੱਕੀ
3 ਦਿਨਾਂ ਦੀ ਹੜਤਾਲ ਸੀਗੀ।
ਵਾਲੀ ਸਾਰੇ, ਜਿੰਮ ਮਗਰਿੰਦਪੁਰਾ ਹੋ ਗਿਆ, ਬੈਂਕਾ, ਬਲੇਰ, ਇਹ ਸਾਰੇ ਜੀ ਜਿੰਨੇ ਕੱਚਾ ਪੱਕਾ ਫੀਡਰ ਦੇ ਆਉਂਦੇ ਆ ਜੀ, ਨਹੀਂ ਆਈ ਜੀ 5 ਦਿਨ ਦੀ।
ਇਹ ਪਿਛਲੇ 3 ਦਿਨ ਦੀ ਹੈ, ਕਿਉਂਕਿ ਆਪਾਂ ਰੋਜ਼ ਸਪਲਾਈ ਪੋਜੀਸ਼ਨ ਭੇਜਦੇ ਹਾਂ। ਕੱਚੇ ਪੱਕੇ ਦੀ ਕੋਈ ਐਸੀ ਪ੍ਰੋਬਲਮ ਨਹੀਂ, 3 ਦਿਨਾਂ ਤੋਂ ਹੀ ਆਪਣਾ ਜਿਹੜਾ ਹੈਗਾ ਨਾ ਉਹਦਾ ਆਪਣਾ ਹੜਤਾਲ ਕਰਕੇ ਹੀ ਹੈ।
ਹਾਂਜੀ।
ਨਾ ਕੋਈ ਹੁਣ ਸਾਡੇ ਕੋਲ ਟੈਕਨੀਕਲ ਮੁਲਾਜ਼ਮ ਹੈਗਾ ਨੀਚੇ, ਈਵਨ ਕਿ ਜਿਹੜੇ ਟੈਕਨੀਕਲ ਮੁਲਾਜ਼ਮ ਨਹੀਂ ਵੀ ਗਏ ਸੀ, ਉਹ ਗ੍ਰਿਡਾਂ 'ਤੇ ਹੁਣ ਉਹਨਾਂ ਡਿਊਟੀਆਂ ਲਾ ਦਿੱਤੀਆਂ ਗਈਆਂ।
ਸਰ ਓਕੇ ਜੀ।
ਅਤੇ ਨੀਚੇ ਸਟਾਫ ਨਾ ਹੋਣ ਕਰਕੇ ਇਹ ਪ੍ਰੋਬਲਮ ਰਾਈਜ਼ ਹੋਈ ਹੈਗੀ ਹੈ।
ਤੇ ਕਦੋਂ ਤੱਕ ਇਹ ਮਤਲਬ ਬਿਜਲੀ ਚੱਲ ਜੇਗੀ ਜੀ ਹੁਣ ਖੇਤਾਂ ਦੀ ਬਿਜਲੀ? ਕਿਉਂਕਿ 5 ਦਿਨ ਹੋ ਗਏ ਝੋਨੇ ਦੇ ਸੁੱਕਦੇ ਆ ਜੀ, ਤੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਇੱਥੇ।
ਇਹ ਤਾਂ ਚਲਾਈ ਰਹੇ ਹਾਂ ਸਰ ਜਿਹੜੇ ਨਹੀਂ ਯਾਰ, ਦੇਖੋ, ਜਿਹੜਾ ਆਪਣਾ ਫਾਲਟ ਜਿਹੜਾ ਪੈ ਜਾਂਦਾ ਨਾ ਫੀਡਰ 'ਤੇ, ਫੋਲਟੀ ਫੀਡਰ ਨਹੀਂ ਚੱਲ ਰਹੇ, ਬਾਕੀ ਤਾਂ ਇਹਨਾਂ ਨੇ ਚਲਾਏ ਹੋਏ ਹਨ, 24 ਘੰਟੇ ਚੱਲ ਰਹੇ ਆ ਆਪਣਾ, ਏਪੀ ਵੀ ਚੱਲ ਰਹੇ ਆ ਕਈ।
ਨਹੀਂ।
ਹੁਣ ਜੇ ਜਿਹੜਾ ਕੋਈ ਫਾਲਟ ਫੂਲਟ ਨਿਕਲਦਾ, ਜੇ ਇੱਕ ਅੱਧਾ ਬੰਦਾ ਅਸੀਂ ਕੱਢ ਕੇ ਕਰਦੇ ਹਾਂ, ਉਹ ਹੋ ਜਾਂਦਾ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਕਦੋਂ ਤੱਕ ਹੁਣ ਚੱਲ ਜੇਗੀ ਜੀ? ਫਾਲਟ ਕਦੋਂ ਤੱਕ ਸੈੱਟ ਹੋ ਜੂ?
ਕੋਸ਼ਿਸ਼ ਹੈਗੀ ਅੱਜ ਸ਼ਾਇਦ ਤੋਂ ਹੜਤਾਲ ਦਾ ਆਖਰੀ ਦਿਨ ਹੈਗਾ।
ਠੀਕ। ਨਹੀਂ ਨਹੀਂ, ਹੜਤਾਲ ਤਾਂ 2 ਦਿਨ ਹੋਰ ਵੱਧ ਗਈ ਹੈ ਜੀ।
ਕੋਈ ਗੱਲ ਨਹੀਂ ਸਰ, ਇੱਥੇ ਅਸੀਂ ਕਰ ਰਹੇ ਹਾਂ ਵਰਕਆਊਟ, ਅਸੀਂ ਆਪਣੇ ਬੰਦੇ ਲਾਏ ਪਏ ਹਾਂ, ਦੇਖਦੇ ਹਾਂ ਹੋਰ ਬਾਹਰ ਤੋਂ ਆਪਣੇ ਬੰਦੇ ਆ ਰਹੇ ਆ ਅਤੇ ਫਿਰ ਅਸੀਂ ਫਰੀ ਕਰਕੇ ਉਰੋਂ ਗ੍ਰਿਡਾਂ ਤੋਂ ਕਰਾਂਗੇ ਸਪਲਾਈ ਨੂੰ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਸਰ।